ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਰਸ਼ਨ ਸਿੰਘ ਮੰਡੇਰ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਮੇਰੇ ਨਾਲ ਮੇਰੇ ਵੀਰ ਅਵਤਾਰ ਸਿੰਘ ਜੀ, ਜੋ ਮੁਲਾਜ਼ਮ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ, ਸੀਨੀਅਰ ਵਾਈਸ ਪ੍ਰਧਾਨ N R I doctor Jagroop Singh, ਸਾਡੇ ਬੀਬੀ ਜੀ ਜਥੇਬੰਦਕ ਸਕੱਤਰ ਜ਼ਿਲ੍ਹਾ ਬਰਨਾਲਾ ਦੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਭੁਪਿੰਦਰਜੀਤ ਕੌਰ ਤੇ ਸਾਡੇ ਭੈਣ ਜੀ ਪੰਜਾਬ ਦੇ ਜਨਰਲ ਸੈਕਟਰੀ ਨੇ ਇਸਤਰੀ ਵਿੰਗ ਦੇ, ਤੇ ਇਹਨਾਂ ਦੇ ਘਰ ਅਸੀਂ ਆਏ ਹਾਂ। ਤੇ ਇੱਥੇ ਅੱਜ ਅਸੀਂ ਬੀਬੀ ਜੋ ਸਾਡੀ ਭੁਪਿੰਦਰਜੀਤ ਕੌਰ ਹੈ, ਇਹ ਨੀਫਾ ਵੱਲੋਂ, ਸੰਸਥਾ ਵੱਲੋਂ ਦਿੱਲੀ ਵਿਖੇ ਇਹਨਾਂ ਦਾ ਸਨਮਾਨ ਹੋਇਆ। ਸਾਡੇ ਲਈ ਅਤੇ ਪਾਰਟੀ ਦੇ ਲਈ, ਇਹਨਾਂ ਦੇ ਪਰਿਵਾਰ ਦੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਤੇ ਇਹਨਾਂ ਨੂੰ ਇਹ ਸਨਮਾਨ ਮਿਲਿਆ, ਜਿਹਦੇ ਕਰਕੇ ਕਿਉਂਕਿ ਸੋਸ਼ਲ ਵਰਕਰ ਨੇ ਉਹ ਸੰਸਥਾ ਦੇ ਨਾਲ ਜੁੜੇ ਹੋਏ ਨੇ ਤੇ ਇਹਨਾਂ ਨੂੰ ਅਸੀਂ ਅੱਜ ਸਰੋਪਾ ਪਾਇਆ ਇੱਥੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਜੋ ਕਿ ਭਾਈ ਇਹ ਬੁਲੰਦੀਆਂ ਤੇ ਜਾਣ, ਅੱਗੇ ਵਾਸਤੇ ਹੋਰ ਪਾਰਟੀ ਦੀਆਂ ਸੇਵਾਵਾਂ, ਪਾਰਟੀ ਦਾ ਨਾਮ ਵੀ ਉੱਚਾ ਹੋਊਗਾ ਤੇ ਲੋਕ ਹਿੱਤਾਂ ਦੇ ਲਈ ਇਹ ਸਮਰਪਿਤ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।